ਉਹ ਪੈਟਰੋਲ ਪੰਪਾ ਦੇ ਉੱਤੇ ਕਿ ਏਕਲਤ ਇੰਨੀ ਵੱਧ ਗਈ ਹੈ ਕਿ ਮਰੀਜ਼ਾਂ ਨੂੰ ਐਮਰਜੈਂਸੀ ਸੇਵਾਵਾਂ ਨਿਭਾਉਣ ਵਾਲੀਆਂ ਐਂਬੂਲੈਂਸ ਗੱਡੀਆਂ ਵੀ ਕਿਸ ਤਰੀਕੇ ਦੇ ਨਾਲ ਪੰਪਾ ਦੇ ਉੱਤੇ ਖੜੀਆਂ ਹੋਈਆਂ ਨੇ ਐਮਰਜੈਂਸੀ ਸੇਵਾਵਾਂ ਛੱਡ ਕੇ ਪੈਟਰੋਲ ਪਵਣ ਦੇ ਲਈ ਇਹਨਾਂ ਨੂੰ ਲਾਈਨਾਂ 'ਚ ਲੱਗਣਾ ਪੈ ਰਿਹਾ ਲੰਬੀਆਂ-ਲੰਬੀਆਂ ਲਾਈਨਾਂ ਲੱਗਿਆ ਹੋਈਆਂ ਨੇ ਐਂਬੂਲੈਂਸ ਗੱਡੀਆਂ ਦੀ ਤੁਸ ਦੇਖ ਸਕਦੇ ਹੋ ਕਿਸ ਕਦਰ ਕਿਲਤ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ ਡਰਾਈਵਰਾਂ ਨੂੰ ਤੇ ਡਰਾਈਵਰ ਕਿਸ ਤਰੀਕੇ ਦੇ ਨਾਲ ਇਸ ਆਪਣੀ ਐਮਰਜੈਂਸੀ ਸੇਵਾਵਾਂ ਨੂੰ ਨਿਭਾਉਣ ਦੇ ਲਈ ਪੈਟਰੋਲ ਪੰਪ ਦੇ ਉੱਤੇ ਪਹੁੰਚੇ ਨੇ ਅਤੇ ਗੱਡੀਆਂ ਦੇ ਵਿੱਚ ਤੇਲ ਪਵਾਨ ਦੇ ਵਿੱਚ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉੱਥੇ ਹੀ ਦੂਜੇ ਪਾਸੇ ਮਰੀਜ਼ਾਂ ਦਾ ਕੀ ਹਾਲ ਹੋਵੇਗਾ ਤੁਸੀਂ ਦੇਖ ਸਕਦੇ ਹੋ ਕਿਉਂਕਿ ਜਿਸ ਵੱਡੀ ਗਿਣਤੀ ਦੇ ਵਿੱਚ ਇੱਥੇ ਐਂਬੂਲੈਂਸ ਗੱਡੀਆਂ ਖੜੀਆਂ ਹੋਈਆਂ ਨੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੂੰ ਲੈ ਕੇ ਦੂਸਰੇ ਹਸਪਤਾਲ ਤੱਕ ਜਿਨ੍ਹਾਂ ਨੂੰ ਰੈਫਰ ਕੀਤਾ ਜਾਂਦਾ ਹੈ ਐਮਰਜੈਂਸੀ ਸੇਵਾਵਾਂ ਇਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉੱਥੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਐਂਬੂਲੈਂਸ ਵਰਗੀ ਐਮਰਜੈਂਸੀ ਸੇਵਾਵਾਂ ਨਿਭਾਉਣ ਵਾਲੀਆਂ ਗੱਡੀਆਂ ਦੇ ਵਿੱਚ ਤੇਲ ਨਹੀਂ ਪੈ ਰਿਹਾ ਪੈਟਰੋਲ ਨਹੀਂ ਪੈ ਰਿਹਾ ਤਾਂ ਲੋਕਾਂ ਨੂੰ ਕਿਸ ਕਦਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ ਉਹ ਮਰੀਜ਼ ਜੋ ਆਖਰੀ ਸਾਹ ਲੈ ਰਹੇ ਹੁੰਦੇ ਨੇ ਉਹਨਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਲੈ ਜਾਣਾ ਹੁੰਦਾ ਤੇ ਪਰ ਇਹਨਾਂ ਗੱਡੀਆਂ ਦੇ ਵਿੱਚ ਜੇ ਪੈਟਰੋਲ ਨਹੀਂ ਹੋਵੇਗਾ ਡੀਜ਼ਲ ਨਹੀਂ ਹੋਵੇਗਾ ਤਾਂ ਇਹ ਐਮਰਜੈਂਸੀ ਸੇਵਾਵਾਂ ਕਿਸ ਕਦਰ ਪਹੁੰਚਣ گی ਆਪਣੇ ਮੰਜ਼ਲ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੋ ਕਿ ਫਰੀਦਕੋਟ ਤੋਂ ਸਾਹਮਣੇ ਆ ਰਹੀਆਂ ਨੇ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਐਂਬੂਲੈਂਸ ਗੱਡੀਆਂ ਦੀਆਂ ਜਿਨ੍ਹਾਂ ਦੇ ਵਿੱਚ ਤੇਲ ਪੌਣ ਦੇ ਵਿੱਚ ਕਿੰਨੀ ਕਿ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੁਸੀਂ ਦੇਖ ਸਕਦੇ ਹੋ ਅੱਗੇ ਤੋਂ ਲੈ ਕੇ ਪਿੱਛੇ ਤੱਕ ਦੂਰ ਦੂਰ ਤੱਕ ਇਹ ਲਾਈਨਾਂ ਐਂਬੂਲੈਂਸ ਗੱਡੀਆਂ ਦੀਆਂ ਨੇ ਇਹ ਗੱਡੀਆਂ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਲਿਜਾ ਕੇ ਦੂਸਰੇ ਹਸਪਤਾਲ ਪਹੁੰਚਾਉਂਦੀਆਂ ਨੇ ਤਾਂ ਜੋ ਕਿ ਉਹਨਾਂ ਦੀ ਜਾਨ ਬਚ ਸਕੇ ਉਹਨਾਂ ਦੀ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਉਹ ਆਪਣੇ ਸੇਵਾ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਕੰਮ ਕਰਨ ਸਗਣ ਪਰ ਗੱਡੀਆਂ ਦੇ ਵਿੱਚ ਪੈਟਰੋਲ ਨਹੀਂ ਹੈ ਤੇ ਹੁਣ ਪੈਟਰੋਲ ਪੰਪਾਂ ਦੇ ਉੱਤੇ ਇਹ ਗੱਡੀਆਂ ਖੜੀਆਂ ਹੋਈਆਂ ਨੇ ਕਿਸ ਕਦਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਂਜੀ ਮੇਰਾ ਨਾਂ ਜਗਦੇਵ ਸਿੰਘ ਢਾਲੀਵਾਲ ਐਂਬੂਲੈਂਸ ਯੂਨੀਅਨ ਫਰੀਦਕੋਟ ਤੋਂ ਗੱਲ ਕਰਦੇ ਆਂ ਜੀ ਜੋ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਡਰਾਈਵਰਾਂ ਦੇ ਖਿਲਾਫ ਬਣਾਏ ਆ ਆਲ ਇੰਡੀਆ ਦੇ ਵਿੱਚ ਅਸੀਂ ਇਹਦਾ ਵਿਰੋਧ ਕਰਦੇ ਆਂ ਆ ਜਿਹੜੀ ਫਰੀਦਕੋਟ ਯੂਨੀਅਨ ਐਂਬੂਲੈਂਸ ਵੱਲੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਇਸ ਕਰਕੇ ਅਸੀਂ ਅੱਜ ਸਵੇਰ ਡੀਸੀ ਸਾਹਿਬ ਦੇ ਪੇਸ਼ ਹੋਏ ਸੀ ਸਾਨੂੰ ਦਾ ਹੁਕਮ ਹੋਇਆ ਵੀ ਤੁਹਾਨੂੰ ਐਂਬੂਲੈਂਸ ਦੇ ਵਿੱਚ ਡੀਜ਼ਲ ਪੈਟਰੋਲ ਦੀ ਪ੍ਰੋਬਲਮ ਨਹੀਂ ਆਊਗੀ ਪਰ ਜਿਹੜੇ ਕਾਲੇ ਕਾਨੂੰਨ ਆਏ ਆ ਇਹਨਾਂ ਦਾ ਬਹੁਤ ਜ਼ਿਆਦਾ ਅਸੀਂ ਪ੍ਰਗਰ ਵਿਰੋਧ ਕਰਦੇ ਆਂ ਆਲ ਇੰਡੀਆ ਦੇ ਵਿੱਚ ਪੂਰੀਆਂ ਜੂਨੀਅਨਾਂ ਨੂੰ ਡਰਾਈਵਰਾਂ ਨੂੰ ਅਸੀਂ ਇਹ ਗੱਲ ਕਹਿੰਦੇ ਆਂ ਵੀ ਇਹਦਾ ਸਖਤ ਤੋਂ ਸਖਤ ਇਹਦੀ ਨਿੰਦਿਆ ਕੀਤੀ ਜਾਵੇ ਔਰ ਹੜਤਾਲ ਕੀਤੀ ਜਾਵੇ ਧਰਨੇ ਲਾ ਕੇ ਚੱਕੇ ਜਾਮ ਕੀਤੇ ਜਾਣ। ਅਸੀਂ ਹੁਣ ਇੱਥੇ ਜੀ 1 ਘੰਟੇ ਤੋਂ ਖੜੇ ਆਂ ਹਜੇ ਤੱਕ ਮਤਲਬ ਸਾਨੂੰ ਡੀਜ਼ਲ ਪੈਟਰੋਲ ਨਹੀਂ ਮਿਲੇਗਾ। ਔਰ ਮੈਡੀਕਲ ਦੇ ਵਿੱਚ ਜਿਹੜੇ ਪੇਸ਼ੈਂਟ ਆ ਬਹੁਤ ਜਿਆਦਾ ਪਰੇਸ਼ਾਨ ਹੋ ਰਹੇ ਆ ਕਿਸੇ ਨੂੰ ਕੋਈ ਗੱਡੀ ਨਹੀਂ ਮਿਲਦੀ ਕਿਸੇ ਨੂੰ ਤੇਲ ਪਾਣੀ ਨਹੀਂ ਮਿਲਦਾ ਬਹੁਤ ਜਿਆਦਾ ਪ੍ਰੋਬਲਮ ਆ ਜੀ ਕੀ ਕਹਿੰਦੇ ਕਦੋਂ ਤੱਕ ਆਊਗਾ ਸਾਨੂੰ ਤਾਂ ਕਹਿ ਰਹੇ ਆ ਪੰਪ ਵਾਲੇ ਵੀ ਤੁਹਾਨੂੰ ਦਿੱਤਾ ਜਾਊਗਾ ਐਂਬੂਲੈਂਸ ਨੂੰ ਮਿਲਾਈ ਨਹੀਂ ਆ ਥੋੜੀ ਤਕਲੀਫ ਦੀ ਪ੍ਰੋਬਲਮ ਆ ਇਸ ਕਰਕੇ ਅਸੀਂ ਖੜੇ ਆਏ ਸਾਨੂੰ ਵੈਸੇ ਇਹ ਕੀ ਗੱਲ ਹੈ ਇਹ ਡਾਕਟਰੀ ਯੂਨੀਅਨ ਦੀ ਹੜਤਾਲ ਆ ਜੀ ਜੋ ਸਾਨੂੰ ਸਪਲਾਈ ਦਿੰਦੇ ਟੀਟੀ ਬਠਿੰਡੇ ਤੋਂ ਆਉਂਦੀ ਹੈ ਉਹ ਸਾਰਾ ਆਲ ਇੰਡੀਆ ਬੰਦ ਆ ਜੀ ਦੀਪੂ ਕਦੋਂ ਤੱਕ ਅਮੀਰ ਹੈ ਉਮੀਦ ਗੱਲਾਂ ਆਪਸੀ ਇਹਨਾਂ ਦੀ ਮੀਟਿੰਗ ਹੋ ਰਹੀ ਹੈ ਜੀ ਉਮੀਦ ਹੈ ਕਿ ਜਲਦੀ ਹੜਤਾਲ ਖਤਮ ਹੋ ਜੂਗੀ ਜੀ ਕਿ ਐਮਰਜਲੋ ਖੜੀਆਂ ਉਹਨਾਂ ਨੂੰ ਤੇਲ ਨਹੀਂ ਮਿਲ ਰਿਹਾ ਹਾਂਜੀ ਐਮਰਜਲ ਨੂੰ ਤੇਲ ਪਾ ਰਹੇ ਆਂ ਜੀ ਬਿਲਕੁਲ ਪਾ ਰਹੇ ਆਂ ਕੋਈ ਜਨਰੇਟਰ ਦੀ ਪ੍ਰੋਬਲਮ ਆਈ ਹੈ ਜਨਰੇਟਰ ਕਰਕੇ ਅਸੀਂ ਪਾ ਰਹੇ ਆਂ ਜਲਦੀ ਤੋਂ ਜਲਦੀ ਬਸ 15-20 ਮਿੰਟ ਦਾ ਜਨਰੇਟਰ ਇਹਨਾਂ ਨੂੰ ਤੇਲ ਪਾ ਰਹੇ ਆਂ ਜੀ ਅਸੀਂ ਤੇ ਬਾਕੀ ਦੇ ਲੋਕ ਇਸ ਪਲੇਡਾਂ ਖੜੇ ਆ ਉਹਨਾਂ ਨੂੰ ਤੁਹਾਨੂੰ ਇਹ ਲੱਗਦਾ ਜੀ ਡੀਐਸ ਵੀ ਦੀ ਕਿੱਧਰ ਕੋਈ 200 ਲੀਟਰ ਐਮਰਜੈਂਸੀ ਅਸੀਂ ਅਸੀਂ ਵਾਸਤੇ ਕੋਟਾ ਰੱਖਣਾ ਤਾਂ ਕਰਕੇ ਅਸੀਂ ਉਹਨਾਂ ਨੂੰ ਕਹਿ ਰਹੇ ਆਂ ਕਿ ਅਸੀਂ ਤੁਹਾਨੂੰ ਤੇਲ